ਨਹੀਂ ਲੈ ਕੇ ਜਾਣਾ।
ਮੇਰਾ ਨਸ਼ਾ ਪੱਤਾ ਨਹੀਂ ਪੂਰਾ ਹੁੰਦਾ।
ਨਹੀਂ ਲੈ ਕੇ ਜਾਣਾ ਪੱਖਾ, ਨਹੀਂ ਲੈ ਕੇ ਜਾਣਾ।
ਮੈਂ ਪਾਸੇ ਹੋ ਜਾ, ਪਰਾਂ ਹੋ ਜਾ, ਮੈਂ ਤੈਨੂੰ ਦੱਸਦੀ ਗੱਲ। ਮੈਂ ਕੀ ਕਰਾਂ ਜਦੋਂ ਫਿਰ ਘਰੋਂ ਤਾਂ ਪੈਸੇ ਦਿੰਦੇ ਨਹੀਂ। ਬਾਈ ਬਣ ਕੇ ਯਾਰ ਥੋੜਾ ਜਿਹਾ ਤਾਂ ਦੇ ਦੋ।
ਉਹ ਜਾ ਯਾਰ।
ਉਹ ਬਾਈ ਯਾਰ ਧੱਕਾ ਕਾਹਤੋਂ ਮਾਰਦੇ ਹੋ ਬਾਈ?
ਹੋ ਗਿਆ ਤੈਨੂੰ ਕੀ ਖਾ ਗਿਆ ਹੋ ਜਾ ਤੂੰ? ਹਾਏ ਵੇ, ਹਾਏ ਵੇ, ਕੀ ਹੋ ਗਿਆ ਤੈਨੂੰ? ਕਿਹਨੂੰ ਸੱਦਾਂ ਹੁਣ ਮੈਂ? ਹਾਏ ਵੇ, ਹਾਏ।
ਉਹ ਕੀ ਹੋ ਗਿਆ ਭੈਣ ਦਾ ਵੀਰਾਂ ਤੈਨੂੰ? ਹੈਂ? ਉਹ
ਮਰ ਗਏ ਸੀ।
ਆ ਜਾਂਦੀ ਹੈ ਟ੍ਰੇਨ ਵਾਂਗੂ ਅੰਦਰ।
ਆ
ਠੀਕ ਹੈ, ਮੁੰਡਾ ਸਿਰੇ ਦਾ ਏ ਸ਼ੌਂਕੀ ਏ, ਮੁੰਡਾ ਸਿਰੇ ਦਾ ਏ ਸ਼ੌਂਕੀ, ਸਾਰੇ ਐਵੇਂ ਜਾਂਦੇ ਭੌਂਕੀ। ਸੌ ਤੇਰੀ ਮੁੰਡਾ ਹੁੰਦਾ ਨਹੀਂ ਉਹ ਡੈਡ ਬੱਲੀਏ, ਮੁੰਡਾ ਕੂਲ ਐ ਮਹਿਕਮੇ ਦਾ ਹੈੱਡ ਬੱਲੀਏ।
ਹਾਏ, ਮੈਂ ਕੀ ਕਰਾਂ?
ਓ ਰਣਿਆ,
ਆ ਵੀ
ਉਹ ਕਿੱਥੇ ਰਹਿਣ ਲੱਗ ਗਿਆ? ਦਿਖਾਈ ਨਹੀਂ ਦਿੰਦਾ ਕੰਜ ਦਿਆ।
ਹਾਏ, ਸਰੀਰ ਟੁੱਟੀ ਜਾਂਦਾ।
ਸਰੀਰ ਤਾਂ ਆਪੇ ਟੁੱਟਣਾ। ਤੂੰ ਮੇਰੇ ਸਾਲਿਆ ਉਹਦੇ ਪੈਸੇ ਲੈ ਕੇ ਬੜਾ ਆਇਆ, ਤੂੰ ਮੁੜੇ ਨਹੀਂ ਮੁੜ ਕੇ ਤੂੰ।
ਕੰਮ ਪੈ ਗਿਆ ਜੀ।
ਮੈਂ ਕਿਹਾ ਜੀ ਕੰਮ ਨੂੰ ਉਹਦੇ ਮੈਂ ਨਾ ਚਾਚੇ ਕਾ ਸਾਈਕਲ ਚੱਕ ਕੇ ਵੇਚਿਆ ਤੇ ਫੇਰ ਮੇਰਾ ਪੱਤਾ ਆਇਆ, ਤੂੰ ਤਾਂ ਮਾਰਤੇ ਸੀਗੇ ਜਮਾਂ। ਹਾਂ ਹੱਲ ਹੋ ਗਿਆ ਤੇਰਾ, ਹੋ ਗਿਆ ਬੱਲੀ।
ਚੱਲ ਹੱਲ ਤਾਂ ਹੋ ਗਿਆ।
ਹੁਣ ਤੂੰ ਗੱਡੀਆਂ ਵਾਲਿਆਂ ਨਾਲ ਰਹਿਣਾ, ਵੱਡਿਆਂ ਨਾਲ ਹੁਣ ਤੂੰ ਮਰ ਜਾਏਗਾ।
ਚੱਲ ਕੋਈ ਨਾ ਯਾਰ,
ਮੈਂ ਆਪਾਂ ਹੈ ਨਹੀਂ ਇੰਨੇ ਵਾਲੇ, ਉਹ ਆਪਾਂ ਪੱਤੇ ਪੁੱਤੇ ਵਾਲੇ ਆ, ਐਵੇਂ ਰਗੜਨਗੇ ਤੈਨੂੰ, ਕੋਈ ਨਹੀਂ।
ਮੈਂ ਕੰਮ ਚੱਲਿਆ। ਹਾਏ, ਮੈਨੂੰ ਲੱਗਦਾ ਉਹ ਖੜੇ ਬਾਈ। ਬਾਈ ਸਮਾਨ ਲਾਉਣਾ ਬਾਈ।
ਉਹ ਤੈਨੂੰ ਕੀ ਹੋ ਗਿਆ?
ਬਾਈ ਸਰੀਰ ਟੁੱਟੀ ਜਾਂਦਾ ਬਾਹਲਾ ਯਾਰ।
ਤੇ ਫਿਰ ਮੈਂ ਕੀ ਕਰਾਂ ਯਾਰ?
ਬਾਈ ਥੋੜਾ ਜਿਹਾ ਉਹ ਲਵਾ ਦੋ ਬਾਈ, ਚਿੱਟਾ ਜਿਹਾ ਮੋਬਾਈਲ ਤੇ।
ਉਹ ਭਰਾਵਾ, ਅੱਜ ਮੇਰੇ ਕੋਲ ਪੂਰਾ ਸੂਰਾ ਰਾਣੇ ਯਾਰ, ਪਤਾ ਕੀ ਆ, ਬਾਰ ਬਾਰ ਰੋਜ਼ ਰੋਜ਼ ਨਹੀਂ ਇਹ ਕੰਮ ਹੁੰਦਾ ਭਰਾ ਬਣ ਕੇ, ਹਨਾ? ਨਹੀਂ ਭਰਾ ਬਣ ਕੇ, ਤੂੰ ਐਂ ਕਰ, ਰੁਪਈਏ ਲਿਆ ਥੋੜੇ ਬਹੁਤ, ਮੈਂ ਪਾ ਲੂੰਗਾ। ਚੱਲ ਥੋੜੇ ਬਹੁਤ ਤੂੰ ਲਿਆ, ਵੇਖ ਲੈਨੇ, ਕਰ ਲੈਨੇ ਹੱਲ। ਪਰ ਉਹ ਨਹੀਂ
ਬਾਈ ਥੋੜਾ ਜਿਹਾ ਲਵਾ ਦੇ ਕੇ ਨਾ ਯਾਰ।
ਉਹ ਮਿਲਦਾ ਤਾਂ ਮਸਾਂ ਯਾਰ।
ਹੈਗਾ ਬਾਈ ਯਾਰ, ਇੰਨਾ ਕੀ ਆ, ਥੋੜਾ ਥੋੜਾ ਸਮਾਨ ਹੀ ਸਾਡੇ
ਬਾਈ ਬਾਹਲਾ ਯਾਰ ਮੇਰਾ ਤਾਂ ਅੱਗੇ
ਓ ਯਾਰ ਕਿੱਥੇ ਲੈ, ਓ ਇੰਨਾ ਕੁ ਤਾਂ ਸਮਾਨ ਆ, ਇਹਨੂੰ ਸਮਾਨ ਦੇਤਾ ਫਿਰ ਜਾਵਾਂ ਕਿੱਥੇ?
ਬਾਈ ਅੱਗੇ ਕੈਪਸੂਲ ਖਾ ਕੇ ਇੰਨਾ ਨਹੀਂ ਟੁੱਟਦਾ ਸੀ ਸਰੀਰ, ਹੁਣ ਬਾਹਲਾ ਟੁੱਟੀ ਜਾਂਦਾ ਬਾਈ ਯਾਰ।
ਤੂੰ ਜਾ ਯਾਰ ਰੁਪਈਏ ਤੂੰ ਯਾਰ ਬਾਈ ਯਾਰ ਦਿਮਾਗ ਨਾ ਖਾ, ਜਾ ਯਾਰ ਕੰਮ ਕਰ ਯਾਰ, ਜਾ ਲੈ ਕੇ ਆ ਪੈਸੇ, ਲੈ ਕੇ ਆ ਆਪਦੇ।
ਬਾਈ
ਨਾਲੇ ਯਾਰ ਮੋੜ ਗੱਡੀ।
ਆਹ।
ਬਾਈ
ਉਹ ਡੇਲੀ ਠੇਕਾ ਲਾ ਤੇਰਾ ਸੀ।
ਬਾਈ ਬਣ ਗਏ ਯਾਰ, ਮੈਂ ਤਾਂ ਗੱਲ ਆ, ਸਰੀਰ ਬਾਹਲਾ ਟੁੱਟੀ ਜਾਂਦਾ ਮੇਰਾ ਬਾਈ।
ਉਹ ਭਰਾਵਾ ਜਾਵੜਾ ਯਾਰ, ਕਿਉਂ ਯਾਰ ਰਾਣੇ ਯਾਰ ਬਾਈ ਯਾਰ।
ਬਾਈ ਬਣ ਕੇ ਯਾਰ ਥੋੜਾ ਜਿਹਾ ਤਾਂ ਦੇ ਦੋ।
ਉਹ ਜਾ ਯਾਰ।
ਉਹ ਬਾਈ ਯਾਰ ਧੱਕਾ ਕਾਹਤੋਂ ਮਾਰਦੇ ਹੋ ਬਾਈ, ਮਿਹਨਤ ਵਾਲੀ ਗੱਲ ਆ ਬਾਈ ਯਾਰ।
ਯਾਰ ਭੈਣ ਚੋਰਾਂ ਨੇ ਦਿਮਾਗ ਨਾ ਖਰਾਬ ਕਰ ਯਾਰ ਬਾਈ ਯਾਰ। ਉਹ ਫੁੱਦੂ ਲਾਈ ਨਾ ਉਹੀ ਗੱਲਾਂ ਜਵਾਕਾਂ ਵਾਲੀਆਂ ਤੇਰੀਆਂ। ਤੂੰ ਰੁਪਈਏ ਲਿਆ ਯਾਰ ਘਰੋਂ ਯਾਰ, ਦੱਸ ਤੇਰਾ ਹੱਲ ਕਰ ਦਿੰਨੇ ਆ।
ਬਾਈ ਬਾਈ ਕਿੰਨੇ ਕੁ ਪੈਸੇ ਚਾਹੀਦੇ ਆ?
ਕਿੰਨੇ ਕੁ ਪਏ ਦਾ ਕੁਦਰ?
ਮੈਂ ਬਿਨਾਂ ਬਾਈ ਘਰੇ ਜਾ ਕੇ ਕੋਈ ਨਾ ਕੋਈ ਵੇਚਣਾ ਕਰਨਾ ਹੀ ਪੈਣਾ ਬਾਈ ਕੁਛ।
ਜਾਂ ਲਿਆ ਜਿੰਨੇ ਵੀ ਹੈਗੇ ਮੇਰਾ ਲਿਆ। ਉਹ ਜਾਵੜਾ ਭੈਣ ਚੋ ਯਾਰ, ਵਾਰ ਵਾਰ ਘਵਾਈ ਜਾਂਦਾ ਯਾਰ।
ਜਾ ਭੱਜ ਜਾ ਤੂੰ।
ਠੀਕ ਆ ਬਈ, ਜਾਇਓ ਨਾ ਪਰ ਚੰਗਾ।
ਜਾ ਜਾ ਜਾ, ਜਲਦੀ ਜਾ।
ਆਏ ਬਈ, ਆਏ, ਮੈਂ ਘਰੇ ਜਾਣਾ।
ਕਿਉਂ, ਤੈਨੂੰ ਮੈਂ ਕਿਹਾ ਸੀ ਨਾ, ਵੇਖ ਐਂ ਲੱਗਦੀ ਆ ਤੋੜ।
ਇਹ ਮੈਂ ਕਿੱਥੋਂ ਲੈ ਕੇ ਆਵਾਂ ਪੈਸੇ, ਪਤਾ ਨਹੀਂ।
ਤੂੰ ਤਾਂ ਸਮਝਦੇ ਮੈਨੂੰ ਨਿਆਣਾ ਸੀਗਾ, ਐਡੀ ਛੇਤੀ ਨਹੀਂ ਐਡੀ ਛੇਤੀ ਨਹੀਂ ਹਾਰ ਮੰਨਦਾ।
ਬਾਲਾ ਚੰਗਾ ਕੀਤਾ ਤੂੰ, ਬਾਲਾ ਚੰਗਾ ਕੀਤਾ।
ਕਿਉਂ ਆ ਗਿਆ ਨਾ ਲਾਈਨ ਤੇ?
ਹਾਂ, ਹੁਣ ਵੇਖੀ ਘਰੇ ਕਲੇਸ਼ ਪੈਂਦਾ ਹੈਗਾ। ਹੁਣ ਲੈ ਕੇ ਆਊ ਕਿਵੇਂ ਨਾ ਕਿਵੇਂ ਪੈ।
ਆਪੇ ਲਿਆਉਂਗਾ,
ਆਏ ਬਾਈ, ਆ ਗਿਆ ਬਾਈ, ਮੈਂ
ਉਹ ਆਉਂਦਾ,
ਵੇਖਿਆ,
ਆ ਗਿਆ,
ਆਪਣਾ ਹੱਲ ਹੋ ਜਾਊਗਾ।
ਲੈ ਆਪਣਾ ਹੋ ਜੂ ਹੱਲ।
ਖੜ ਜਾ, ਦੇਖਦੇ ਆ ਥੋੜੇ ਇਹਦੇ ਕੋਲ।
ਆ ਗਿਆ।
ਮੈਨੂੰ ਵੀ ਲੱਗਦਾ ਹੈਗਾ ਜਿਸ ਹਿਸਾਬ ਨਾਲ ਲੈ ਕੇ ਆ।
ਹਾਂ ਬਾਈ, ਬਾਈ ਆ ਲੋ ਬਾਈ, ਹੁਣ ਤਾਂ ਲਵਾ ਦੋ ਬਾਈ ਬਣ ਕੇ।
ਹਾਂ, ਕਿੰਨੇ ਲਿਆ ਤੂੰ? ਲੈ
ਥੋੜੇ ਲੱਗਦੇ ਆ।
ਸਰੀਰ ਟੁੱਟੀ ਜਾਂਦਾ।
200-250 ਰੁਪਏ ਨਾਲ ਚਿੱਟਾ ਲੱਗਦਾ। ਪੈਸੇ ਲੈ ਕੇ ਆ,
ਕਿਉਂ ਬਾਈ, ਕੀ ਹੋ ਗਿਆ?
ਹੋਰ ਲੈ ਕੇ ਆ ਪੈਸੇ।
ਹਾਏ ਬਾਈ,
ਗੱਡੀ ਤੋਰ, ਚੱਲ ਯਾਰ ਚੱਲ ਗਏ।
ਚੱਲ ਯਾਰ,
ਬਾਈ ਬਣ ਕੇ ਜਾਏ ਹੋਣਾ ਯਾਰ। ਮੈਂ ਕੁਛ ਬਾਈ, ਮੈਂ ਕਰਦਾ ਹੱਲ, ਬਾਈ ਬਣ ਕੇ ਜਾਏ ਹੋਣਾ।
ਉਹ ਚੱਲ ਜਾ, ਕਿੱਥੋਂ ਲਿਆਊ ਯਾਰ ਪੈਸੇ? ਆ ਤਾਂ ਮਸਾਂ ਲੈ ਕੇ ਆਇਆ ਪੈਸੇ, ਦੱਸ।
ਮੈਂ ਲੈ ਆਉਣਾ ਬਾਈ ਬਣ ਕੇ, ਮੈਂ ਵਾਲੀ ਗੱਲ ਆ, ਮੈਂ ਕੁਝ ਵੇਚ ਦੇਣਾ ਕਰਦਾ ਬਾਈ। ਬਾਈ ਬਣ ਕੇ ਆਣਾ, ਜਾਏ ਹੋਣਾ ਬਾਈ,
ਚੱਲ ਯਾਰ ਗੱਡੀ ਤੋਰ ਯਾਰ, ਤੋਰ ਤੋਰ ਗੱਡੀ ਯਾਰ।
ਤੂੰ ਲੈ ਕੇ ਆ ਪੈਸੇ, ਲਿਆ ਪਹਿਲਾਂ ਜਾ।
ਜਾਏ ਹੋਣਾ ਫਿਰ ਬਾਈ ਬਣ ਕੇ, ਇੱਥੇ ਹੀ ਰੁਕਿਓ ਅਰਜੂ। ਹਾਏ, ਸਰੀਰ ਟੁੱਟ ਗਿਆ ਨਾ। ਹਾਏ,
ਮੈਂ ਪੁੱਤ, ਪੱਖਾ ਕਿੱਥੇ ਲੈ ਕੇ ਚੱਲਿਆ?
ਕਿਤੇ ਨਹੀਂ, ਇੱਥੇ ਹੀ ਆ।
ਕਿ ਵੇਚਣ ਚੱਲਿਆ?
ਅਬ ਵੇਚਣਾ ਹੀ ਆ, ਤੂੰ ਤਾਂ ਪੈਸੇ ਦਿੰਦੀ ਨਹੀਂ ਮੈਨੂੰ।
ਪੁੱਤ, ਆਪਾਂ ਘਰ ਪਾਵਾਂਗੇ, ਮੁੜ ਕੇ ਪੱਖਾ ਵਿੱਚ ਲਾਵਾਂਗੇ। ਸਾਰੀ ਗਰਮੀ ਮੁੜ ਕੇ ਪੱਖੇ ਚੱਲਦੇ ਮਰ ਜਾਈਦਾ।
ਤੇ ਫਿਰ ਮੇਰਾ ਸਰੀਰ ਟੁੱਟਦਾ।
ਤੇ ਮਸਾਂ ਪੱਖਾ ਲਿਆਂਦਾ।
ਮੈਨੂੰ ਨਹੀਂ ਪਤਾ, ਮੈਂ ਤਾਂ ਮੈਨੂੰ ਨਹੀਂ ਪਤਾ, ਮੈਂ ਨਹੀਂ, ਮੈਂ ਲੈ ਕੇ ਜਾਣਾ।
ਫੜਾ ਇੱਧਰ, ਨਹੀਂ ਦਾ ਫੜਾ ਇੱਧਰ।
ਮੇਰਾ ਨਸ਼ਾ ਪੱਤਾ ਨਹੀਂ ਪੂਰਾ ਹੁੰਦਾ।
ਨਹੀਂ ਲੈ ਕੇ ਜਾਣਾ, ਅ ਨਹੀਂ ਲੈ ਕੇ ਜਾਣਾ ਪੱਖਾ, ਨਹੀਂ ਲੈ ਕੇ ਜਾਣਾ ਪੱਖਾ।
ਮੈਂ ਪਾਸੇ ਹੋ ਜਾ, ਪਰਾਂ ਹੋ ਜਾ, ਮੈਂ ਤੈਨੂੰ ਦੱਸਦੀ ਗੱਲ। ਮੈਂ ਕੀ ਕਰਾਂ ਜਦੋਂ ਫਿਰ ਘਰੋਂ ਦਾ ਪੈਸੇ ਦਿੰਦੇ।
ਬਹੁਤ ਟਾਈਮ ਹੋ ਗਿਆ ਉਹਨੂੰ ਗਏ ਨੂੰ ਯਾਰ, ਮੈਨੂੰ ਲੱਗਦਾ ਨਹੀਂ ਆਉਂਦਾ ਦੀਦਾ ਉਹ।
ਉਹ ਸਾਡੇ ਵਾਲਿਆ ਆਉਣੇ ਕਾਹਦਾ ਆਉਣਾਗਾ? ਕਿਉਂ ਮਰਿਆ ਸੱਪ ਗਲ ਪਾਉਣਾ?
ਮੈਨੂੰ ਤਾਂ ਆਪ ਹੀ ਲੱਗਦਾ ਯਾਰ,
ਓਏ ਘਰ ਦਾ ਤਾਂ ਸਮਾਨ ਵੇਚਦਾ ਫਿਰਦਾ ਹੈਗਾ, ਦੱਸ।
ਮੈਨੂੰ ਤਾਂ ਐ ਸੀ ਯਾਰ ਆਪਣਾ ਹੱਲ ਹੋ ਜਾਂਦਾ ਅੱਜ, ਲਵਾ ਦਾ ਦੋ ਲੈਣਾ ਆਪਾਂ।
ਓ ਕੀ ਹੱਲ ਹੋਊਗਾ? ਮੇਰੀ ਗੱਲ ਸੁਣ ਲੈ, ਜੇ ਆ ਗਿਆ, ਉਹਦੇ ਕੋਲ ਪੈਸੇ ਹੋਏ ਤਾਂ ਲਵਾ ਦੀ, ਨਹੀਂ ਤਾਂ ਦਫਾ ਕਰ ਉਹਨੂੰ।
ਚੱਲ ਫਿਰ ਹੋਰ ਯਾਰ।
ਹਾਂ, ਮੁੜ ਚੱਲ ਕੇ ਰਾ, ਮੋੜ ਲਾ ਗੱਡੀ ਬਸ।
ਕੰਮ ਹੀ ਮੰਦਾ ਪਿਆ ਪਿਆ ਈ ਯਾਰ। ਚਲੋ ਗਾਹਕ ਵੀ ਨਹੀਂ ਆਉਂਦਾ, ਜਿਹੜਾ ਆਉਂਦਾ ਉਹ ਗਾਲਾਂ ਕੱਢ ਕੇ ਤੁਰ ਜਾਂਦਾ।
ਬਾਈ, ਬਾਈ ਆ ਪਕਾਇਆ ਵੇਚਣਾ ਸੀ।
ਹਾਂ ਬਈ, ਕਿਹਦਾ ਚੱਕ ਲਿਆ ਪੱਖਾ ਨਸ਼ੇੜੀਆ?
ਬਾਈ ਮੇਰਾ ਹੀ ਆ, ਘਰੇ ਮਾਤਾ ਵਾਲੀ ਬਿਮਾਰ ਆ, ਪੈਸੇ ਚਾਹੀਦੇ ਸੀ।
ਨਾ ਭਰਾਵਾ, ਅਸੀਂ ਨਹੀਂ ਰੱਖਦੇ ਪੱਖਾ। ਕੀ ਪਤਾ ਤੂੰ ਕਿਹਦਾ ਚੋਰੀ ਦਾ ਚੱਕ ਕੇ ਲਿਆਇਆ।
ਨਹੀਂ ਬਾਈ, ਚੋਰੀ ਦਾ ਨਹੀਂਗਾ ਬਾਈ ਬਣ ਕੇ, ਸੱਚੀ ਮਾਤਾ ਬਿਮਾਰ ਆ ਯਾਰ, ਬਾਈ ਬਣ ਕੇ ਰੱਖ ਲਾ, ਬਾਹਲੀ ਲੋੜ ਆ ਪੈਸਿਆਂ ਦੀ ਬਾਈ ਬਣ ਕੇ ਯਾਰ, ਮਿਹਨਤ ਆ ਤੇਰੇ ਮੂਹਰੇ ਤਰ ਲਈ ਆ,
ਜੇ ਤਾਂ ਮਾਤਾ ਬਿਮਾਰ ਆ ਤਾਂ ਕਰਕੇ ਤੇਰਾ ਪੱਖਾ ਰੱਖ ਲੈਣਾ ਮੈਂ, ਨਹੀਂ ਮੈਂ ਨਹੀਂ ਰੱਖਣਾ ਪੱਖਾ।
ਰੱਖ ਲਾ ਬਾਈ।
ਬਾਈ ਠੀਕ ਆ ਬਾਈ ਬਣ ਕੇ ਯਾਰ, ਮਿਹਨਤ ਵਾਲੀ ਗੱਲ ਹੀ ਆ, ਸੱਚੀ ਮਾਤਾ ਬਿਮਾਰ ਆ।
ਠੀਕ ਹੈ? ਚੱਲ ਮੈਂ ਇਹਦਾ 500 ਰੁਪਇਆ ਦੇ ਦੂੰ ਤੈਨੂੰ।
500 ਹੀ ਬਾਈ।
ਤੇ ਬਸ ਹੁਣ ਬਹੁਤ ਆ 500।
ਆ ਲੈ ਬਾਈ।
ਰੱਖ, ਮੈਂ ਦਿੰਨਾ ਪੈਸੇ ਤੈਨੂੰ।
ਬਾਈ ਬਣ ਗਏ।
ਆ ਲੈ।
ਠੀਕ ਆ ਬਾਈ, ਧੰਨਵਾਦ ਬਾਈ। ਹੈਲੋ।
ਉਹ ਹਾਂ ਰਾਣੇ।
ਬਾਈ, ਪੈਸਿਆਂ ਦਾ ਹੱਲ ਹੋ ਗਿਆ ਸੀ ਤੇ ਮੈਂ ਛੱਪੜ ਤੇ ਆ ਬਾਈ ਬਣ ਕੇ, ਛੇਤੀ ਆ ਜਾਓ।
ਉਹ ਪੈਸੇ ਪੂਰੇ ਆ ਤੇਰੇ ਕੋਲ?
ਹੈਗੇ ਆ, ਸਰੀਰ ਬਾਹਲਾ ਟੁੱਟੀ ਜਾਂਦਾ ਬਾਈ।
ਉਹ ਯਾਰ ਕਿਵੇਂ ਕਰਾਂ ਯਾਰ, ਲਵਾ ਦਾਂ, ਕਿਵੇਂ ਕਰਾਂ?
ਉਹ ਲਵਾ ਕੇ ਪਰੇ ਕਰ ਯਾਰ ਇੱਕ ਵਾਰੀ ਬਸ, ਦਫਾ ਕਰ ਇਹਨੂੰ ਕਹਿਣਾ।
ਐਂ ਕਾਹਤੋਂ ਕਰਦੇ ਹੋ ਬਾਈ ਬਣ ਕੇ ਆ ਜਾਓ।
ਉਹ ਆ ਗਿਆ, ਚੱਲ ਯਾਰ, ਤੂੰ ਹੈ ਛੱਪੜ ਤੇ ਹੀ ਆ ਨਾ?
ਹਾਂ ਬਾਈ, ਉੱਤੇ ਹੀ ਖੜਾ ਆ।
ਆ
ਮਾਰ ਤੇ ਆਏ ਆਏ ਆ ਗਏ ਓਏ, ਆ ਗਏ, ਸ਼ੁਕਰ ਹੈ
ਬਸ ਸਮਾਨ ਫੜਾ ਕੇ ਮੁੜਦੇ ਆ।
ਹਾਂ।
ਬਾਈ।
ਹਾਂ, ਲਿਆ ਦੇ ਪੈਸੇ।
ਆ ਲਓ, ਆ ਲਓ ਬਾਈ।
ਪੂਰੇ ਆ?
ਹਾਂ ਹਾਂ ਬਾਈ।
ਓ ਇੱਧਰ ਆ, ਇੱਧਰ ਆ, ਕਿੱਧਰ ਚੱਲਿਆ?
ਇੱਧਰ।
ਹੈ ਬਾਈ, ਵੱਡੀ ਚ ਪੈਂਦਾ ਸੀ
ਆ ਚੱਕ ਸਮਾਨ ਆਪਦਾ। ਗੱਡੀ 'ਚ ਨਾ ਡੇਢ ਡੇਢ ਗੱਡੀ 'ਚ ਬੈਣ ਨੂੰ ਆ।
ਉਹ ਪੈਸੇ ਤਾਂ ਗਿਣ ਲਾ।
ਉਹ ਕੋਈ ਨਹੀਂ, ਦਵਾ ਕਰ ਯਾਰ ਭੈਣ ਨੂੰ ਪੈਸਿਆਂ ਨੂੰ ਯਾਰ।
ਬਾਈ। ਧੰਨਵਾਦ ਬਾਈ।
ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਸਾਨੂੰ ਫੋਨ ਨਾ ਕਰੀ। ਉਹ ਆਪਣੇ ਪਿੰਡ ਸੰਜੂ ਦਾ ਨਹੀਂ, ਵੱਡੇ ਵੱਡੇ ਵਾਲ 'ਚ ਰੱਖਦਾ, ਉਹ ਵੇਚਦਾ, ਉਹਦੇ ਕੋਲ ਚ ਵਗ ਜੀ ਜਾ ਕੇ, ਮੇਰਾ ਨਾਂ ਲੈ ਲਈ, ਤੈਨੂੰ ਮਾੜਾ ਮੋਟਾ ਰੇਟ ਘੱਟ ਲਾ ਦਿਆ ਕਰੂ।
ਹਾਂ ਬਾਈ। ਠੀਕ ਆ ਬਾਈ, ਨੰਬਰ ਦੇ
ਜਾ ਕੰਮ ਕਰ ਆਪਦਾ।
ਉਹ ਚੱਲ ਮੋੜ ਲਾ
ਦਿਓ ਬਾਈ।
ਜਾ ਯਾਰ, ਕੰਮ ਕਰ।
ਗੱਡੀ ਹੁਣ ਤੂੰ ਵੀ, ਮੋੜ ਲਾ, ਮੋੜ ਲਾ ਗੱਡੀ।
ਠੀਕ ਆ ਬਾਈ, ਧੰਨਵਾਦ ਬਾਈ।
ਹਾਂ।
ਆ ਮਾਲਾ, ਮਾਲਾ ਭੋਰਾ ਇਹਨੂੰ ਕੂਲ ਕੂਲ ਐਪ ਲਾਉਣੀ ਆ, ਕੂਲ ਐਪ।
ਹਲੀ ਜਾਂਦੇ ਭੈਣ ਯਾਰ, ਚਾਰ ਤਾਂ ਲਾਈ ਬੈਠਾ ਪਹਿਲਾਂ ਹੀ।
ਹਾਂ ਕੀ ਆ, ਦੇ ਦੇ ਫਿਰ ਮੈਨੂੰ ਵੀ ਹੁਣ ਲਾ ਲਾ।
ਏ ਏ ਹਾਂ
ਹੈਂ? ਉਹ ਕੀ ਹੋ ਗਿਆ ਭੈਣ ਦਾ ਵੀਰਾਂ ਤੈਨੂੰ?
ਹਾਂ ਹਾਂ ਹਮ ਹਮ ਮਰ ਗਏ ਸੀ।
ਹੈਂ? ਉਹ ਹੈਂ? ਆ ਜਾਂਦੀ ਹੈ ਟ੍ਰੇਨ ਵਾਂਗੂ ਅੰਦਰ, ਠੀਕ ਹੈ।
ਆ ਇੱਕ ਹੋਰ ਖਾਣਾ, ਇੱਕ ਹੋਰ, ਇੱਕ ਹੋਰ ਖਾਣਾ।
ਆ ਬਣਦੀ ਗੱਲ। ਆ ਲੈ, ਖਿੱਚ ਲੈ, ਖਿੱਚ ਲੈ। ਆ ਨਵੀਂ ਨਹੀਂ ਚਲਾਈ ਗੱਡੀ ਜੀ ਮੋਦੀ ਨੇ ਸਾਲੀ, ਉਹਦੇ ਵਾਂਗੂ ਜਾਂਦੀ ਆ, ਐਨ ਬਣਾ ਦੀ ਸਰੀਰ। ਮੰਨ ਲਾ ਹੁਣ ਇਹਨੂੰ, ਉਹ ਕੰਨਾ ਟਾਈਮ ਲਾਦਾ ਤੂੰ ਓਏ।
ਉਹ ਵੀ ਤਾਂ ਕੱਢ ਲੈਣ ਦੇ ਭਰਾਵਾ।
ਮੰਨ ਲਓ ਨਾ, ਮੇਰਾ ਤਾਂ ਸਰੀਰ ਹੀ ਨੀ ਦੁਖਣੋਂ ਹਟਿਆ।
ਕੱਢ ਲੈ। ਹਾਂ,
ਲੋ ਪੇਪਰ ਭਰ ਓਏ।
ਕੇਰਾਂ ਜੇ ਦਾ ਝਟਕਾ ਮਾਰਿਆ ਇਹਨੇ, ਉਹ ਹੀ ਫੇਰ ਹੋ ਗਿਆ।
ਉਹ ਤੇਰਾ ਇਹਦੇ ਨਾਲ ਕਿੱਥੇ ਹੱਲ ਹੋਣਾ?
ਹਾਂ
ਇਹਨੇ ਕੁਛ ਨਹੀਂ ਕਰਨਾ ਤੈਨੂੰ।
ਹਾਂ
ਇਹ ਭੈਣ ਉਹ ਚਿੱਟਾ ਜਾਂ ਪਾਊਡਰ ਉਹ ਮੇਰਾ ਸਾਲਾ ਕਿੱਥੇ ਤੇ ਇਹ ਭੋਰਾ ਕਿੱਥੇ, ਇਹਦੇ ਨਾਲ ਕੀ ਬਣਨਾ ਤੇਰਾ?
ਹਾਂ। ਫਿਰ ਮੈਂ ਕੀ ਕਰਾਂ? ਪਹਿਲਾਂ ਮੈਂ ਪੱਕਾ ਵੀ ਵੇਚ ਆਇਆ ਸੀ, ਹੁਣ ਕੀ ਵੇਚਾਂ?
ਪੱਖੇ ਨਾਲ ਥੋੜੀ ਆਉਂਦਾ ਹੋਣਾ ਉਹ ਭੈਣ ਇਹਦਾ, ਆਪਾਂ ਨੂੰ ਕੀ ਪਤਾ ਓਏ, ਆਪਾਂ ਨੂੰ ਸਾਲਾ ਕੀ ਪਤਾ ਵੀ ਕਿੰਨੇ ਦਾ ਆਉਂਦਾ। ਤੂੰ ਕੋਈ ਨਾ, ਤੂੰ ਵੱਡਾ ਹੱਲਾ ਮਾਰ ਤੇ ਫੇਰ ਗੱਲ ਬਣਨੀ।
ਹਾਂ,
ਕੋਈ 5-7 ਦਿਨ ਸਾਲੇ ਲੰਘ ਜਾਣਗੇ।
ਹਾਂ, ਵੱਡਾ ਹੱਲਾ।
ਹਾਂ ਹਾਂ, ਨਾਲੇ ਮਾੜਾ ਮਾੜਾ ਸਾਨੂੰ ਦਿਖਾ ਦੀ, ਮਾੜਾ ਮਾੜਾ ਜਿਹਾ, ਮਾੜਾ ਜਿਹਾ, ਅਸੀਂ ਵੀ ਦੇਖ ਲਾਂਗੇ ਸਾਲੀ ਕੀ ਜੈ ਆ।
ਮਾੜਾ ਜਿਹਾ ਸਾਨੂੰ ਦੇ ਦੀ ਯਾਰ, ਅਸੀਂ ਵੀ
ਚੱਲ ਮੈਂ, ਤੁਸੀਂ ਬੈਠੋ ਫਿਰ, ਮੈਂ ਕੋਈ ਨਾ ਕੋਈ ਵੇਹਣਾ ਫਿਰ,
ਐਂ ਦਾ ਹੀ ਕਰਨੇ ਆ।
ਉਹ ਪੇਪਰ
ਹਾਂ,
ਮੈਨੂੰ ਲੱਗਦਾ ਨਹੀਂ ਇਹਨੇ ਕੁਛ ਨਹੀਂ
ਪੀਜ਼ਾ, ਪੇਪਰ ਪੀਜ਼ਾ,
ਪੇਪਰ ਮੇਰਾ ਸਾਲਾ ਲੈ ਤਾਂ ਬੱਤੇ ਨਾ ਬਣਾ ਲਾ ਉਹਨੇ ਕਿੱਥੇ ਆ।
ਕਰਨਾ
ਪੇਪਰ ਪਾ ਲੋ ਯਾਰ ਕਿੱਥੇ
ਮੈਨੂੰ ਤਾਂ। ਚੱਲ ਮੈਂ ਚੱਲਿਆ, ਚੰਗਾ ਆ ਲੈ ਜਾ,
ਜਾ ਜਾੜਾ ਜਾੜਾ, ਲੈ ਜਾ ਲੈ ਜਾ, ਨਾ ਇਹ ਤਾਂ ਲੈ ਲੈ ਜਾ,
ਨਾ
ਇੱਕ ਦੋ ਕੂਲਪਾਂ ਦਾ ਲਵਾ ਦੇ।
ਪੂਣੀ ਲੈ ਜਾ, ਭੈਣ ਖਾਲੀ ਐ, ਇੱਕ ਹੀ ਐ ਜਾ,
ਜਾ।
ਚੰਗਾ।
ਇਹਨੇ ਸਾਲੇ ਦੇ ਨਹੀਂ ਮਿਲਦੀ।
ਮੈਂ ਕੀ ਕਰਾਂ, ਵੱਡਾ ਹੱਲਾ, ਮੈਂ ਕੀ ਮਾਰਾਂ? ਕੁੜੀਆਂ ਵਾ ਘਰੇ ਸਮਾਨ ਵੀ ਹੈ ਨਹੀਂ ਇਹੋ ਜਿਹਾ ਜਿਹਨੂੰ ਵੇਚ ਕੇ ਹੀ ਨਸ਼ਾ ਪੱਤਾ ਪੂਰਾ ਹੋ ਜੇ। ਆਏ ਰੱਬਾ, ਸਰੀਰ ਬਾਹਲਾ ਟੁੱਟੀ ਜਾਂਦਾ। ਆਏ ਓਏ, ਆਏ ਓਏ। ਮਾਤਾ, ਓ ਮਾਤਾ, ਮੈਨੂੰ ਆਪ ਦੀਆਂ ਵਾਲੀਆਂ ਦੇ ਦੇ।
ਹਰਾਂ ਦੇ ਤੂੰ 10 ਵਾਲੀਆਂ ਕੀ ਕਰਨੀਆਂ?
ਮੈਨੂੰ ਫਿਰ ਪੈਸੇ ਤਾਂ ਦਿੰਦੀ ਨਹੀਂ ਮੈਂ, ਪਰ ਮੇਰਾ ਸਰੀਰ ਡਰਦਾ।
ਪੈਸੇ ਕਿੱਥੋਂ ਦੇਵਾਂ? ਹੈ ਨੀ ਗੇ ਪੈਸੇ ਮੇਰੇ ਕੋਲੇ।
ਮੈਨੂੰ ਨਹੀਂ ਪਤਾ, ਵਾਲੀਆਂ ਦੇ ਬੁੜੀਏ।
ਵੇ ਤੇਰਾ ਪਿਓ ਆਏ ਕਰਦਾ ਹਾਂ, ਤੂੰ ਲੱਗ ਗਿਆ।
ਮੈਨੂੰ ਨਹੀਂ ਪਤਾ, ਵਾਲੀਆਂ ਦੇ। ਮੈਂ ਦੱਸਤੀ ਗੱਲ ਤੈਨੂੰ।
ਵਾਲੀਆਂ ਨਹੀਂ ਮਿਲਦੀਆਂ, ਨਹੀਂ ਮਿਲਦੀਆਂ ਵਾਲੀਆਂ, ਨਹੀਂ ਮਿਲਦੀਆਂ ਵਾਲੀਆਂ।
ਮਿਲਦੀਆਂ ਕਿਉਂ ਨਹੀਂ? ਤੂੰ ਮੈਨੂੰ ਫੜਾ, ਤੂੰ ਮੈਂ ਲਾ ਕੇ ਐਂ ਕਿਵੇਂ ਨਹੀਂ ਮਿਲਦੀਆਂ?
ਚੱਲ ਨਹੀਂ ਮਿਲਦੀਆਂ, ਚੱਲ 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 ਚੱਲ, ਹਰਾਮ ਦਾ ਨਾ ਹੋ ਕਮੀਨਾ ਕਿਸੇ ਥਾਂ ਦਾ, ਚੱਲ।
ਇੱਧਰ ਫੜਾ ਮੈਨੂੰ, ਫੜਾ ਦੇ ਵਾਲੀ ਬਾਬਾ, ਫੜਾ, ਫੜਾ ਦੇ ਆ ਲੈ। ਮੈਂ ਨਹੀਂ ਮੋੜਨੀਆਂ ਵਾਲੀਆਂ। ਮੇਰੇ ਨਾਲ ਇੱਥੇ ਬਿਆ, ਮੇਰਾ ਨਸ਼ਾ ਪੱਤਾ ਨਹੀਂ ਪੂਰਾ ਹੁੰਦਾ, ਦੱਸ ਦੇ।
ਓਹੋ, ਇੱਕ ਆਹੀ ਵਾਲੀਆਂ ਰਹਿ ਗਈਆਂ ਸੀ, ਉਹ ਵੀ ਲੈ ਗਿਆ ਖੋ ਕੇ। ਕੁਛ ਨਹੀਂ ਛੱਡਿਆ ਇਹ ਮੁੰਡੇ ਨੇ ਮੇਰੇ ਕੋਲੇ, ਸਾਰਾ ਕੁਛ ਲੈ ਗਿਆ ਇੱਕ ਚੀਜ਼ ਕਰਕੇ।
ਹੁਣ ਆਇਆ ਸਾਹ ਚ ਸਾਹ। ਹਾਂ ਆ ਆ ਹਾਂ, ਹੁਣ ਖੁੱਲੀਆਂ ਅੱਖਾਂ, ਹੁਣ ਕਰਦਾ ਕੋਈ ਨਹੀਂ ਜਾ ਕੇ ਗੱਲ ਮੈਂ। ਹਾਏ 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 ਹਾਏ, ਚਿੱਤ ਔਖਾ ਕਾਹਤੋਂ ਹੋਈ ਜਾਂਦਾ? ਹਾਏ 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 ਹਾਏ, ਜਦ ਔਖਾ ਹੁੰਦਾ ਏ, ਇੰਨਾ ਕਾਹਤੋਂ ਔਖਾ ਹੋਈ ਜਾਂਦਾ? ਹਾਏ ਹਾਏ ਹਾ ਹਾ ਹਾਏ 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 ਹਾਏ।
ਹਾਏ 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 ਹਾਏ।
ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਚਤੋ ਔਖਾ ਹੁੰਦਾ ਮੇਰਾ।
ਕੀ ਖਾਦਾ ਇਹੋ ਜਿਹਾ?
ਹਾਏ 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 ਹਾਏ।
ਕੀ ਕੀ ਖਾ ਕੇ ਆਇਆ? ਕੀ ਖਾ ਲਿਆ ਇਹੋ ਜਿਹਾ ਹੈ? ਕੀ ਹੋਇਆ ਤੈਨੂੰ? ਕੀ ਹੋ ਗਿਆ? ਹਾਏ ਵੇ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਤੈਨੂੰ? ਕੀ ਖਾਦਾ ਰਾਣੇ? ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਤੈਨੂੰ? ਕੀ ਖਾ ਗਿਆ ਇਹੋ ਜਿਹਾ? ਮੇਰਾ ਤੂੰ ਹੀ ਸੀ ਇਕੱਲਾ, ਹੋਰ ਕੌਣ ਆ ਮੇਰਾ ਇੱਥੇ? ਕੀ ਹੋ ਗਿਆ ਤੈਨੂੰ? ਕੀ ਖਾ ਗਿਆ ਇਹੋ ਜਿਹਾ ਤੂੰ? ਹਾਏ ਵੇ, ਹਾਏ ਵੇ, ਕੀ ਹੋ ਗਿਆ ਤੈਨੂੰ? ਕਿਹਨੂੰ ਸੱਦਾਂ ਹੁਣ ਮੈਂ? ਹਾਏ ਵੇ, ਹਾਏ।